ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ ਜੋ ਵਿਦਿਆਰਥੀ ਸਿੱਖ ਧਰਮ ਦਾ ਮੁੱਢਲਾ ਉਪਦੇਸ਼ ਦੱਸਦੇ ਨੇ। ਸੋ ਅੱਜ ਬੱਚੀ ਰੁਪਿੰਦਰ ਕੌਰ ਤੇ ਨੀਲਮ ਕੌਰ ਇਹ ਆਪ ਜੀ ਦੇ ਨਾਲ ਸਾਂਝ ਪਾਉਣਗੀਆਂ। ਸਾਰੇ ਫਤਿਹ ਨਾਲ ਸਾਂਝ ਪਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦਾ ਮੁੱਢਲਾ ਉਪਦੇਸ਼ ਮੂਲ ਮੰਤਰ ਹੈ। ਅਕਾਲ ਪੁਰਖ ਕੀ ਹੈ ਅਤੇ ਕਿਵੇਂ ਮਿਲ ਸਕਦਾ ਹੈ? ਆਓ ਆਪਾਂ ਇੱਕ ਵਾਰੀ ਮੂਲ ਮੰਤਰ ਦੇ ਅਰਥ ਕਰਨ ਤੋਂ ਪਹਿਲਾਂ ਇਸ ਦਾ ਪਾਠ ਕਰੀਏ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਗੁਰ ਪ੍ਰਸਾਦਿ। ਇੱਕ ਇੱਕ ਦਾ ਅਰਥ ਪਰਮਾਤਮਾ ਇੱਕ ਹੈ। ਜਿਵੇਂ ਕਿ ਇਸ ਸੰਸਾਰ ਤੇ ਅਸੀਂ ਵੇਖਦੇ ਹਾਂ ਕਿ ਕਿਸੇ ਦਾ ਰੰਗ ਜਾਂ ਰੂਪ ਕਿਸੇ ਨਾਲ ਮਿਲਦਾ ਹੀ ਮਿਲਦਾ ਹੈ, ਪਰ ਪਰਮਾਤਮਾ ਹੀ ਹੈ ਜੋ ਸਭ ਤੋਂ ਅਲੱਗ ਹੈ। ਓੰਕਾਰ, ਉਹ ਸਭ ਵਿੱਚ ਇੱਕ ਰਸ ਵਿਆਪਕ ਹੈ। ਸਤਿਨਾਮ, ਉਸ ਦਾ ਨਾਮ ਸਦਾ ਵਾਸਤੇ ਅਟਲ ਹੈ। ਅਟਲ ਦਾ ਅਰਥ ਸੱਚਾ। ਜਿਵੇਂ ਕਿ ਅਸੀਂ ਮਨੁੱਖ ਇਸ ਦੁਨੀਆ ਤੇ ਆਏ ਹਾਂ, ਪਰ ਆਉਣ ਦਾ ਮਤਲਬ ਇਹ ਨਹੀਂ ਕਿ ਆਪਾਂ ਇਸ ਦੁਨੀਆ ਤੇ ਹਮੇਸ਼ਾ ਰਹਿਣਾ ਹੀ ਹੈ। ਆਪਾਂ ਕਦੇ ਨਾ ਕਦੇ ਇਸ ਦੁਨੀਆ ਤੋਂ ਜਾਣਾ ਹੈ। ਇਸ ਲਈ ਸਾਡਾ ਨਾਮ ਝੂ ਝੂਠਾ ਹੈ। ਕਰਤਾ ਕਰਤਾ ਪੁਰਖ, ਉਹ ਸਭ ਕੁਛ ਬਣਾਉਣ ਵਾਲਾ ਹੈ। ਬਣਾਉਂਦੇ ਤਾਂ ਆਪਾਂ ਮਨੁੱਖ ਵੀ ਸਭ ਕੁਛ ਹਾਂ। ਜਿਵੇਂ ਕਿ ਕਿਸੇ ਨੇ ਕਈ ਸਾਲ ਪਹਿਲਾਂ ਬਲਬ ਬਣਾਇਆ, ਕਿਸੇ ਨੇ ਮਸ਼ੀਨਾਂ ਬਣਾਈਆਂ, ਪਰ ਉਹ ਉਸ ਤੋਂ ਦੂਰ ਹੋ ਗਿਆ। ਪਰ ਪਰਮਾਤਮਾ ਨੇ ਸਾਨੂੰ ਬੜੇ ਹੀ ਪਿਆਰ ਨਾਲ ਬਣਾਇਆ ਅਤੇ ਉਹ ਸਾਡੇ ਵਿੱਚ ਇੱਕ ਰਸ ਵਸ ਰਿਹਾ ਹੈ। ਨਿਰ ਨਿਰਭਉ, ਉਸ ਨੂੰ ਕਿਸੇ ਦਾ ਡਰ ਨਹੀਂ। ਜਿਵੇਂ ਕਿ ਆਪਾਂ ਮਨੁੱਖ ਮਨੁੱਖ ਨੂੰ ਕਿਸੇ ਨੂੰ ਕਿਸੇ ਦਾ ਕਿਸੇ ਤੋਂ ਡਰ ਹੁੰਦਾ ਹੀ ਹੈ। ਜਿਵੇਂ ਕਿ ਕਿਸੇ ਨੂੰ ਮਾ ਮਾਤਾ ਪਿਤਾ ਦਾ ਡਰ ਹੁੰਦਾ ਹੈ, ਕਿਸੇ ਨੂੰ ਅਧਿਆਪਕ ਦਾ ਡਰ ਜਾਂ ਕਿਸੇ ਨੂੰ ਵੱਡੇ ਭੈਣ ਭਰਾ ਦਾ ਡਰ ਹੁੰਦਾ ਹੈ, ਪਰ ਪਰਮਾਤਮਾ ਹੀ ਹੈ ਜੋ ਕਿਸੇ ਤੋਂ ਨਹੀਂ ਡਰਦਾ। ਨਿਰਵੈਰ, ਸਾਨੂੰ ਕਿਸੇ ਨਾ ਕਿਸੇ ਨਾਲ ਵੈਰ ਹੁੰਦਾ ਹੈ। ਸਕੂਲੀ ਜੀਵਨ ਵਿੱਚ ਵਿਦਿਆਰਥੀ ਨੂੰ ਆਪਣੇ ਆਪਣੇ ਦੋਸਤ ਕੋਲ ਜਾਂ ਕਿਸੇ ਨੇ ਕਾਪੀ ਮੰਗੀ, ਉਹਨੇ ਉਸਨੂੰ ਕਾਪੀ ਨਹੀਂ ਦਿੱਤੀ, ਉਹ ਛੋਟੀ ਜਿਹੀ ਗੱਲ ਦੇ ਵਿੱਚ ਆਪਣੇ ਸਾਥੀ ਨਾਲ ਵੈਰ ਪਾ ਬਹਿੰਦਾ ਹੈ, ਪਰ ਪਰਮਾਤਮਾ ਕਿਸੇ ਨਾਲ ਵੈਰ ਨਹੀਂ ਪਾਉਂਦਾ। ਅਕਾਲ ਮੂਰਤ, ਉਸ ਦੀ ਸ਼ਕਲ ਅਕਾਲ ਰਹਿਤ ਹੈ, ਭਾਵ ਉਸ ਉੱਤੇ ਸਮੇਂ ਦਾ ਪ੍ਰਭਾਵ ਨਹੀਂ ਪੈਂਦਾ। ਸਾਡੇ 'ਤੇ ਸਮੇਂ ਦਾ ਪ੍ਰਭਾਵ ਪੈਂਦਾ ਹੈ। ਅਸੀਂ ਜੰਮਦੇ ਹਾਂ ਅਤੇ ਅਤੇ ਬਚਪਨ ਵਿੱਚ ਆਉਂਦੇ ਹਾਂ, ਫਿਰ ਜਵਾਨੀ, ਫਿਰ ਬੁਢੇਪਾ, ਪਰ ਅਕਾਲ ਪੁਰਖ ਨੂੰ ਨਾ ਹੀ ਬਚਪਨ, ਨਾ ਹੀ ਜਵਾਨੀ, ਨਾ ਬੁਢੇਪਾ ਬੁਢੇਪਾ ਨਹੀਂ ਆਉਂਦਾ।
ਅਜੂਨੀ ਸੈਭੰ। ਅਜੂਨੀ, ਉਹ ਜੂਨਾਂ ਵਿੱਚ ਨਹੀਂ ਆਉਂਦਾ, ਭਾਵ ਜੰਮਦਾ ਮਰਦਾ ਨਹੀਂ। ਅਸੀਂ ਜੂਨਾਂ ਵਿੱਚ ਆਉਂਦੇ ਹਾਂ ਕਿਉਂਕਿ ਅਸੀਂ ਜੰਮਦੇ ਵੀ ਹਾਂ, ਅਸੀਂ ਮਰਦੇ ਵੀ ਹਾਂ। ਸੈਭੰ, ਉਸਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ, ਜਿਵੇਂ ਕਿ ਸਾਨੂੰ ਸਾਡੇ ਮਾਤਾ ਪਿਤਾ ਨੇ ਜਨਮ ਦਿੱਤਾ ਹੈ, ਪਰ ਪਰਮਾਤਮਾ ਨੂੰ ਨਾ ਹੀ ਕਿਸੇ ਨੇ ਜਨਮ ਦਿੱਤਾ, ਨਾ ਹੀ ਉਸਨੂੰ ਕਿਸੇ ਨੇ ਬਣਾਇਆ ਹੈ। ਗੁਰਪ੍ਰਸਾਦ ਅਜਿਹਾ ਅਜਿਹਾ ਅਕਾਲ ਪੁਰਖ ਗੁਰੂ ਦੀ ਕਿਰਪਾ ਨਾਲ ਹੀ ਮਿਲ ਸਕਦਾ ਹੈ। ਆਖਰ ਵਿੱਚ ਮੇਰੇ ਵੱਲੋਂ ਹੋਈਆਂ ਬੇਅੰਤ ਭੁੱਲਾਂ ਖਿਮਾ ਕਰਨੀਆਂ। ਸਾਰੇ ਮਿਲ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਇਹ ਸਨ ਬੱਚੀ ਰੁਪਿੰਦਰ ਕੌਰ, ਜੋ ਬੜੇ ਹੀ ਪਿਆਰ ਦੇ ਨਾਲ ਸਿੱਖ ਧਰਮ ਦਾ ਮੁੱਢਲਾ ਉਪਦੇਸ਼ ਜਿਸ ਦੇ ਬਾਰੇ ਦੱਸ ਰਹੇ ਸੀ ਤੇ ਬਹੁਤ ਪਿਆਰ ਦੇ ਨਾਲ। ਤੇ ਇਹ ਬੱਚੀ ਜੋ ਸਾਡੇ ਗੁਰਮਤਿ ਸਿੱਖਿਆ ਕੇਂਦਰ ਤੋਂ ਜਦੋਂ ਤੋਂ ਸ਼ੁਰੂਆਤ ਹੋਈ ਤੇ ਸਭ ਤੋਂ ਪਹਿਲੇ ਵਿਦਿਆਰਥੀਆਂ ਦੇ ਵਿੱਚੋਂ, ਤੇ ਅਜੇ ਤੱਕ ਵੀ ਇਹ ਬੱਚੀ ਬੜੇ ਉੱਦਮ ਬਲ ਦੇ ਨਾਲ ਗੁਰਮਤਿ ਸਿੱਖਿਆ ਕੇਂਦਰ ਦੇ ਵਿੱਚ ਲਗਾਤਾਰ ਆ ਕੇ ਆਪਣੀਆਂ ਕਲਾਸਾਂ ਜੁਆਇਨ ਕਰਦੇ ਨੇ। ਬਹੁਤ ਆਗਿਆਕਾਰ ਤੇ ਬਹੁਤ ਹੀ ਚੰਗੇ ਸੁਭਾਅ ਦੇ ਮਾਲਕ ਇਹ ਬੱਚੀ। ਹੁਣ ਆਪ ਜੀ ਦੇ ਨਾਲ ਸਾਂਝ ਪਾਉਣਗੇ ਨੀਲਮ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਾਰਿਆਂ ਨੂੰ ਪਤਾ ਹੈ, ਸਿੱਖ ਧਰਮ ਦਾ ਮੁੱਢਲਾ ਉਪਦੇਸ਼ ਮੂਲ ਮੰਤਰ ਹੈ। ਅਕਾਲ ਪੁਰਖ ਕੀ ਹੈ ਅਤੇ ਇਹ ਸਾਨੂੰ ਕਿਵੇਂ ਮਿਲ ਸਕਦਾ ਹੈ? ਆਓ ਇਸ ਦੇ ਅਰਥ ਸਮਝਣ ਤੋਂ ਪਹਿਲਾਂ ਇੱਕ ਵਾਰ ਅਸੀਂ ਇਸ ਦਾ ਜਾਪ ਪਾਠ ਕਰਦੇ ਹਾਂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਅਕਾਲ ਪੁਰਖ ਇੱਕ ਹੈ ਅਤੇ ਉਸ ਜਿਹਾ ਹੋਰ ਕੋਈ ਨਹੀਂ। ਇੱਕ ਓੰਕਾਰ, ਉਹ ਸਭ ਵਿੱਚ ਇੱਕ ਓੰਕਾਰ, ਉਹ ਸਭ ਉਹ ਸਭ ਵਿੱਚ ਇੱਕ ਰਸ ਵਿਆਪਕ ਹੈ। ਸਤਿਨਾਮ, ਪਰਮਾਤਮਾ ਦਾ ਨਾਮ ਸੱਚਾ ਹੈ। ਕਰਤਾ, ਉਹ ਸਭ ਕੁਝ ਬਣਾਉਣ ਵਾਲਾ ਹੈ। ਜਿਵੇਂ ਕਿ ਕੁਝ ਸਾਲ ਪਹਿਲਾਂ ਕਿਸੇ ਨੇ ਇੱਕ ਹਵਾਈ ਜਹਾਜ਼ ਬਣਾਇਆ, ਉਹ ਉਸ ਨੂੰ ਬਣਾ ਕੇ ਉਸ ਤੋਂ ਦੂਰ ਹੋ ਗਿਆ, ਪਰ ਰੱਬ ਨੇ ਸਾਨੂੰ ਬਣਾਇਆ ਤੇ ਸਾਡੇ ਵਿੱਚ ਇੱਕ ਰਸ ਵਸ ਰਿਹਾ ਹੈ। ਪੁਰਖ, ਉਹ ਸਭ ਕੁਝ ਬਣਾ ਕੇ ਉਸ ਵਿੱਚ ਇੱਕ ਰਸ ਵਸ ਰਿਹਾ ਹੈ। ਨਿਰਭਉ, ਉਸ ਨੂੰ ਕਿਸੇ ਦਾ ਡਰ ਨਹੀਂ। ਨਿਰਵੈਰ, ਉਸ ਦਾ ਕਿਸੇ ਨਾਲ ਵੈਰ ਨਹੀਂ। ਅਕਾਲ ਮੂਰਤ, ਉਸ ਦੀ ਸ਼ਕਲ ਕਾਲ ਰਹਿਤ ਹੈ, ਭਾਵ ਉਸ ਤੇ ਜਵਾਨੀ, ਬੁਢੇਪਾ, ਮੌਤ ਉਸ ਨੂੰ ਨਹੀਂ ਆਉਂਦੀ। ਸੈ ਅਜੂਨੀ, ਉਹ ਜੂਨਾਂ ਵਿੱਚ ਨਹੀਂ ਆਉਂਦਾ, ਭਾਵ ਜੰਮਦਾ ਮਰਦਾ ਨਹੀਂ।
ਸੈਭੰ। ਉਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੈ। ਨਾ ਹੀ ਉਸ ਨੂੰ ਕਿਸੇ ਨੇ ਬਣਾਇਆ ਹੈ, ਨਾ ਹੀ ਉਸ ਨੂੰ ਕਿਸੇ ਨੇ ਜਨਮ ਜਨਮ ਦਿੱਤਾ ਹੈ। ਗੁਰ ਪ੍ਰਸਾਦਿ। ਅਜਿਹਾ ਅਕਾਲ ਪੁਰਖ ਗੁਰੂ ਦੀ ਕਿਰਪਾ ਨਾਲ ਹੀ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਦੋਨਾਂ ਵਿਦਿਆਰਥੀਆਂ ਦਾ, ਬਹੁਤ ਪਿਆਰ ਦੇ ਨਾਲ ਸਿੱਖ ਧਰਮ ਦੇ ਮੁੱਢਲੇ ਉਪਦੇਸ਼ ਬਾਰੇ ਦੱਸਿਆ। ਸਾਰੇ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।